ਸਤਿ ਸ਼੍ਰੀ ਅਕਾਲ ਦੋਸਤੋ, public Samana news ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸੋ ਨਵੀਂ ਅਪਡੇਟ ਲੈ ਕੇ ਹਾਜ਼ਰ ਹੋਇਆ, ਕਿਉਂਕਿ ਪਟਿਆਲਾ ਹਲਕਾ ਜਿਹੜਾ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਸਰਗਰਮ ਹੈ, ਅੱਜ ਕੱਲ੍ਹ ਲਗਾਤਾਰ ਜਾਰੀ ਹੈ। ਵੱਖ-ਵੱਖ ਜਿਹੜੇ ਲੀਡਰ ਨੇ, ਉਹਨਾਂ ਦੇ ਵੱਲੋਂ ਆਪਣੀ ਆਪਣੀ ਸਰਗਰਮੀਆਂ ਦਿਖਾਈਆਂ ਜਾ ਰਹੀਆਂ ਸੀ। ਗੱਲ ਕਰੀਏ ਤਾਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਮਹਾਰਾਣੀ ਪ੍ਰਨੀਤ ਕੌਰ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਆਮ ਆਦਮੀ ਪਾਰਟੀ ਦੇ ਵੱਲੋਂ ਡਾਕਟਰ ਬਲਵੀਰ ਨੂੰ ਜਿਹੜਾ ਮੈਦਾਨ ਦੇ ਵਿੱਚ ਉਤਾਰਿਆ ਗਿਆ ਹੈ। ਬੇਸ਼ੱਕ ਹਾਲੇ ਕੁਝ ਜਿਹੜੀ ਪਾਰਟੀਆਂ ਨੇ, ਉਹਨਾਂ ਦੇ ਵੱਲੋਂ ਹਾਲੇ ਕੁਝ ਜਿਹੜੇ ਨੁਮਾਇੰਦੇ ਨੇ ਚੋਣ ਮੈਦਾਨ ਦੇ ਵਿੱਚ ਨਹੀਂ ਉਤਾਰੇ ਗਏ, ਪਰ ਜਿਹੜੇ ਕਾਂਗਰਸ ਦੇ ਵਰਕਰ ਨੇ, ਉਹਨਾਂ ਦੇ ਵੱਲੋਂ ਲਗਾਤਾਰ ਸ਼ਹਿਰ ਦੇ ਵਿੱਚ ਆਪਣੀ ਜਿਹੜੀਆਂ ਸਰਗਰਮੀਆਂ ਨੇ ਤੇਜ਼ ਕਰੀਆਂ ਹੋਈਆਂ ਨੇ। ਪਰ ਦੂਜੇ ਪਾਸੇ ਇਹ ਵੀ ਰੌਲਾ ਪਿਆ ਹੋਇਆ, ਕਿਉਂਕਿ ਜੇ ਗੱਲ ਕਰੀਏ ਤਾਂ ਇੱਕ ਪਾਸੇ ਹਰਦਿਆਲ ਸਿੰਘ ਕੰਬੋਜ, ਵਿਜਿੰਦਰ ਸਿੰਗਲਾ, ਗੁਰਸ਼ਰਨ ਕੌਰ ਰੰਧਾਵਾ ਤੇ ਡਾਕਟਰ ਧਰਮਵੀਰ ਗਾਂਧੀ ਲਗਾਤਾਰ ਦੀਆਂ ਜਿਹੜੀਆਂ ਸਰਗਰਮੀਆਂ ਨੇ ਇਹਨਾਂ ਦੀਆਂ ਬਿਲਕੁਲ ਤੇਜ਼ ਹੋ ਚੁੱਕੀਆਂ ਨੇ। ਪਰ ਵਰਕਰਾਂ ਦੇ ਵੱਲੋਂ ਵੀ ਬੇਹਿਸਾਬੀ ਦੇ ਨਾਲ ਇੰਤਜ਼ਾਰ ਕੀਤਾ ਜਾ ਰਿਹਾ, ਕਿਉਂਕਿ ਲਗਾਤਾਰ ਵਰਕਰਾਂ ਦੇ ਵੱਲੋਂ ਇਹੀ ਮੰਗ ਕੀਤੀ ਜਾ ਰਹੀ ਕਿਉਂਕਿ ਜਿਹੜਾ ਸਾਡਾ ਲੀਡਰ ਹੈ ਉਹਨੂੰ ਜਲਦੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਜਾਵੇ, ਤਾਂ ਕਿ ਜਿਹੜਾ ਸਾਨੂੰ ਪਤਾ ਲੱਗ ਸਕੇ ਜਿਹੜਾ ਸਾਡਾ ਲੀਡਰ ਹੈ ਤੇ ਅਸੀਂ ਉਹਨਾਂ ਦੇ ਲਈ ਵੋਟਾਂ ਮੰਗ ਸਕੀਏ। ਸੋ ਆਓ ਆਪਾਂ ਹੁਣ ਗੱਲਬਾਤ ਕਰਦੇ ਹਾਂ, ਕਿਉਂਕਿ ਵਾਰਡ ਨੰਬਰ 10 ਤੋਂ ਟਿੰਕਾ ਗਾਜੇਵਾਸ ਵੀ ਸਾਡੇ ਨਾਲ ਅੱਜ ਮੌਜੂਦ ਹੋਏ ਨੇ। ਸੋ ਆਪਾਂ ਗੱਲ ਕਰਦੇ ਹਾਂ ਤਾਂ ਕੀ ਕਹਿਣਾ ਟਿੰਕਾ ਜੀ, ਕੀ ਕਹਿਣਾ ਚਾਹੋਗੇ? ਕਿਉਂਕਿ ਜੇ ਤੁਸੀਂ ਗੱਲ ਕਰੀਏ ਤਾਂ ਕਾਫੀ ਲੰਬੇ ਟਾਈਮ ਤੋਂ ਪਾਰਟੀ ਲਈ ਕਾਫੀ ਸੰਘਰਸ਼ ਕਰਿਆ ਤੇ ਤੁਸੀਂ ਲੋਕਾਂ ਦੇ ਪਹਿਲਾਂ ਵੀ ਵੋਟਾਂ ਮੰਗਦੇ ਆ ਰਹੇ ਹੋ, ਤੇ ਅੱਜ ਵੀ ਅੱਗੇ ਦੇ ਹਾਲਾਤ ਕੀ ਕਹਿੰਦੇ ਨੇ ਜੀ, ਕਿਹਨੂੰ?
ਪ੍ਰਿੰਸ ਜੀ, ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਪਹੁੰਚਣ ਦੇ। ਉਹਦੇ ਨਾਲ ਨਾਲ ਜਿਹੜਾ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਲੋਕ ਸਭਾ ਦਾ ਜਿਹੜਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਇਹਦੇ ਵਿੱਚ ਹਰੇਕ ਕੈਂਡੀਡੇਟ ਦਾ ਹੱਕ ਬਣਦਾ ਹੈ ਤੇ ਟਿਕਟ ਮੰਗਣਾ। ਟਿਕਟ ਮੰਗਣਾ ਇੱਕ ਅਲੱਗ ਚੀਜ਼ ਹੁੰਦੀ ਹੈ, ਇੱਕ ਵਿਰੋਧ ਕਰਨਾ ਇੱਕ ਅਲੱਗ ਚੀਜ਼ ਹੁੰਦੀ ਹੈ। ਆਪਣਾ ਜਿੰਨੇ ਵੀ ਕੈਂਡੀਡੇਟ ਆ, ਆਪਣਾ ਹਾਈ ਕਮਾਨ ਤੋਂ ਟਿਕਟ ਮੰਗਣਾ ਆਪਣਾ ਇੱਕ ਹੱਕ ਹੈ। ਉਹਦਾ ਪ੍ਰੋਟੈਸਟ ਕਰਨਾ ਚਾਹੀਦਾ ਟਿਕਟ ਵਾਸਤੇ ਵੀ ਸਾਨੂੰ ਟਿਕਟ ਮਿਲਣੀ ਚਾਹੀਦੀ, ਅਸੀਂ ਇਲੈਕਸ਼ਨ ਲੜਨ ਦੇ ਚਾਹਵਾਨ ਹੈਗੇ ਆ। ਜਿੰਨੀ ਦੇਰ ਤੱਕ ਟਿਕਟ ਨਹੀਂ ਮਿਲਦੀ, ਉਨੀ ਦੇਰ ਤੱਕ ਆਪਾਂ ਹਾਈ ਕਮਾਨ ਨੂੰ ਆਪਣੀ ਬੇਨਤੀ ਲੈਟਰ, ਆਪਣਾ ਜੋ ਡਿਮਾਂਡ ਲੈਟਰ ਭੇਜ ਸਕਦੇ ਹਾਂ। ਜਦੋਂ ਵੀ ਆਪਾਂ ਨੂੰ ਟਿਕਟ ਮਿਲ ਜਾਂਦੀ ਹੈ, ਕਿਸੇ ਵੀ ਨੁਮਾਇੰਦੇ ਨੂੰ ਮਿਲਦੀ ਹੈ, ਤਾਂ ਆਪਣਾ ਸਾਰਾ ਫਰਜ਼ ਬਣਦਾ ਹੈ ਵੀ ਉਸ ਕੈਂਡੀਡੇਟ ਨਾਲ, ਉਸ ਜਿਹੜਾ ਲੋਕ ਸਭਾ ਨੂੰ ਟਿਕਟ ਮਿਲੀ ਹੈ, ਉਹਦੇ ਨਾਲ ਆਪਾਂ ਸਾਰੇ ਰਲ ਕੇ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਆਪਾਂ ਉਹਦੇ ਨਾਲ ਅੱਗੇ ਚੱਲੀਏ।
ਇੱਕ ਪਲੇਟਫਾਰਮ ਦੀ ਤੁਸੀਂ ਗੱਲ ਕਰ ਰਹੇ ਹੋ, ਜੇ ਗੱਲ ਕਰੀਏ ਤਾਂ ਕਿਉਂਕਿ ਹੁਣ ਮਹਾਰਾਣੀ ਪ੍ਰਨੀਤ ਕੌਰ ਨੂੰ ਵੀ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੋਇਆ, ਉਧਰੋਂ ਡਾਕਟਰ ਬਲਵੀਰ ਨੂੰ ਵੀ ਉਤਾਰਿਆ ਹੋਇਆ। ਡਾਕਟਰ ਬਲਵੀਰ ਜਿਹੜੇ ਦੋ ਤਿੰਨ ਵਾਰ ਸ਼ਹਿਰ ਦੇ ਵਿੱਚ ਆ ਕੇ ਰਾਊਂਡ ਲਗਾ ਕੇ ਜਿਹੜੀ ਵਰਕਰ ਮੀਟਿੰਗ ਵੀ ਕਰ ਰਹੇ ਨੇ, ਤੇ ਪਰ ਜਿਹੜਾ ਤੁਹਾਡਾ ਲੀਡਰ ਹੈ ਕਿਤੇ ਨਾ ਕਿਤੇ ਲੇਟ ਹੋ ਗਿਆ, ਕੀ ਕਹਿਣਾ ਚਾਹੋਗੇ?
ਦੇਖੋ, ਇੱਦਾਂ ਜਿੱਥੇ ਤੱਕ ਸਵਾਲ ਹੈ ਜੀ ਧਰਮਵੀਰ ਗਾਂਧੀ ਜੀ ਦੀ, ਦੇਖੋ ਉਹ ਪਹਿਲਾਂ ਆਮ ਆਦਮੀ ਪਾਰਟੀ ਤੋਂ ਇਲੈਕਸ਼ਨ ਲੜ ਚੁੱਕੇ ਨੇ, ਉਹ ਮਹਾਰਾਣੀ ਪ੍ਰਨੀਤ ਕੌਰ ਨੂੰ ਹਰਾ ਚੁੱਕੇ ਨੇ। ਉਸ ਤੋਂ ਬਾਅਦ ਉਹ ਆਪਣੀ ਜਿਹੜੀ ਆਮ ਆਦਮੀ ਪਾਰਟੀ ਤੋਂ ਅਲੱਗ ਹੋ ਗਏ। ਮੇਰੇ ਖਿਆਲ 'ਚ 1,60,62,000 ਵੋਟ ਜਿਹੜੀ ਉਹ ਲੈ ਚੁੱਕੇ ਸੀ ਉਹ ਆਜ਼ਾਦ ਉਮੀਦਵਾਰ ਤੌਰ ਤੇ। ਚਲੋ ਕਿਤੇ ਨਾ ਕਿਤੇ ਪਾਰਟੀ ਨੂੰ ਲੱਗਿਆ ਵੀ ਇਹ ਆਪਣਾ ਜੇ ਗਾਂਧੀ ਜੀ ਸੀਗੇ, ਇਹਨੇ ਰਾਹੁਲ ਗਾਂਧੀ ਨਾਲ ਕੋਈ ਪਹਿਲਾਂ ਜਦੋਂ ਯਾਤਰਾ ਹੋਈ ਸੀ ਆਪਣੀ ਜਿਹੜੀ, ਉਹਦੇ ਵਿੱਚ ਵੀ ਇਹ ਭਾਗ ਲੈ ਚੁੱਕੇ ਨੇ। ਤੇ ਕਿਤੇ ਨਾ ਕਿਤੇ ਸਾਡੇ ਜਿਹੜੀ ਹਾਈ ਕਮਾਂਡ ਜਿਹੜੀ ਹੈਗੀ ਸਾਡੀ, ਉਹਨਾਂ ਨੂੰ ਕਿਤੇ ਹੈਗਾ ਸੀ ਵੀ ਸਾਡੇ ਧਰਮਵੀਰ ਗਾਂਧੀ ਨੇ ਜਿਹੜੇ ਸਾਡੇ ਕਾਂਗਰਸ ਪਾਰਟੀ ਵਿੱਚ ਆ ਕੇ ਬਹੁਤ ਵਾਧਾ ਕਰਨਗੇ। ਤੁਹਾਨੂੰ ਖੁਸ਼ੀ ਦੀ ਗੱਲ ਹੈ ਵੀ ਜਿਹੜੇ ਧਰਮਵੀਰ ਗਾਂਧੀ ਜੀ ਨੇ ਸਾਡੇ ਜਿਹਨੇ ਜੁਆਇਨ ਕੀਤਾ ਪਾਰਟੀ ਨੂੰ, ਤੇ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਉਹਨਾਂ ਦੇ ਵੀ ਸਾਡੀ ਪਾਰਟੀ ਨੂੰ ਦੇਖ ਕੇ ਤੇ ਇੱਥੇ ਸਾਡੇ ਕੋਲ ਇੱਥੇ ਆਏ ਨੇ ਜੀ।
ਮਹਾਰਾਣੀ ਪ੍ਰਨੀਤ ਕੌਰ ਦਾ ਲਗਾਤਾਰ ਪਿੰਡਾਂ ਦੇ ਵਿੱਚ ਵਿਰੋਧ ਹੋ ਰਿਹਾ, ਇਸ ਤੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਬਿਲਕੁਲ ਸਹੀ ਗੱਲ ਹੈ ਇਹ। ਦੇਖੋ, ਅਸੀਂ ਜਿਹੜੇ ਆਪਣੇ ਇਲਾਕੇ ਨੇ, ਪੰਜਾਬ ਆ ਸਾਡਾ, ਇਹ ਕਿਸਾਨ ਜਿਹੜਾ ਜਥੇਬੰਦੀਆਂ ਨਾਲ ਜੁੜਿਆ ਹੋਇਆ, ਸਾਡਾ ਕਿਸਾਨੀ ਪਰਿਵਾਰ ਨੇ, ਅਸੀਂ ਵੀ ਇੱਕ ਕਿਸਾਨ ਹੀ ਆ। ਦੇਖੋ, ਸਾਡਾ ਜਿਹੜਾ ਜ਼ਿਮੀਂਦਾਰ ਦਾ ਤੇ ਜਿਹੜਾ ਸਾਡੇ ਲਾਲੇ ਦਾ ਰਿਸ਼ਤਾ ਹੁੰਦਾ, ਨਹੁੰ ਮਾਸ ਰਿਸ਼ਤਾ ਹੈ। ਅਸੀਂ ਵੀ ਚਾਹੁੰਦੇ ਆ ਵੀ ਜਿਹੜੇ ਵੀ ਇਹਨਾਂ ਦੇ ਮਸਲੇ ਨੇ, ਇਹ ਸੈਂਟਰ ਸਰਕਾਰ ਨੂੰ ਹੱਲ ਕਰਨੇ ਚਾਹੀਦੇ ਜੀ। ਮਹਾਰਾਣੀ ਦਾ ਵਿਰੋਧ ਤਾਂ ਆਪੇ ਹੋਣਾ। ਹੁਣ ਦੇਖੋ, ਜਿਵੇਂ ਸਾਡੇ ਆਪਣੇ ਪੰਜਾਬ ਦੇ ਬਾਰਡਰ ਦੇ ਲਾਈਏ ਆਪਾਂ, ਸ਼ੰਭੂ ਬਾਰਡਰ ਲਾ ਲਓ, ਸਾਡੇ ਜ਼ਿਮੀਂਦਾਰ ਭਰਾ ਇਹਨੇ ਕਿੰਨੀ ਤਸ਼ੱਦਦ ਕੀਤੀ ਇਹਨਾਂ ਨੇ, ਕੁੱਟਾਂ ਮਾਰਾਂ ਕੀਤੀਆਂ, ਲਾਠੀ ਚਾਰਜ ਹੋਇਆ। ਦੇਖੋ, ਕਿਤੇ ਨਾ ਕਿਤੇ ਸਾਡੇ ਮਨ 'ਚ ਵੀ ਹੈਗਾ। ਦੇਖੋ, ਹੁਣ ਟਾਈਮ ਹੈ, ਟਾਈਮ ਦੇ ਹਿਸਾਬ ਨਾਲ ਵੀ ਉਹਨੂੰ ਬਦਲਿਆ ਜਾ ਸਕਦਾ। ਹੁਣ ਕਿਸਾਨਾਂ ਦਾ ਟਾਈਮ ਹੈ, ਉਹ ਵੋਟਾਂ ਦੇ ਵਿੱਚ ਉਹ ਜਵਾਬ ਦੇਣਗੇ ਇਹਨਾਂ ਨੂੰ।
ਤੇ ਟਿੰਕਾ ਜੀ, ਗੱਲ ਕਰੀਏ ਕਿਉਂਕਿ ਜਿਹੜਾ ਮੋਤੀ ਮਹਿਲ ਹੈ ਉਹਦੇ ਵਿੱਚੋਂ ਕੁਝ ਟਾਈਮ ਪਹਿਲਾਂ ਜਿਹੜੀਆਂ ਟਿਕਟਾਂ ਅਨਾਉਂਸ ਹੁੰਦੀਆਂ ਹੁੰਦੀਆਂ ਸੀ, ਜੇ ਅੱਜ ਕੋਈ ਕਾਂਗਰਸ ਦਾ ਕੈਂਡੀਡੇਟ ਉਹਨਾਂ ਦੇ ਮੁਕਾਬਲੇ ਖੜੇਗਾ, ਕੋਈ ਮੁਕਾਬਲਾ ਕਿਸ ਤਰ੍ਹਾਂ ਦਾ ਦਿਲਚਸਪ ਦੇਖਣ ਨੂੰ ਮਿਲੇਗਾ?
ਦੇਖੋ, ਗੱਲ ਹੈ ਇੱਦਾਂ ਜੀ, ਚਾਰ ਵਾਰੀ ਮਹਾਰਾਣੀ ਸਾਹਿਬ ਇੱਥੋਂ ਮੈਂਬਰ ਪਾਰਲੀਮੈਂਟ ਕਾਂਗਰਸ ਸੀਟ ਤੋਂ ਰਹਿ ਚੁੱਕੇ ਨੇ। ਇਹ ਜਿਹੜੀ ਪਟਿਆਲਾ ਲੋਕ ਸਭਾ ਸੀਟ ਹੈ, ਇਹ ਹੈ ਹੀ ਕਾਂਗਰਸ ਦੀ। ਤੇ ਅਸੀਂ ਤਾਂ ਇੱਕ ਬੇਨਤੀ ਕਰਦੇ ਹਾਈ ਕਮਾਨ ਨੂੰ ਵੀ ਜਿਹੜਾ ਕਾਂਗਰਸ ਨੂੰ ਜਿਹੜੇ ਵੋਟਰ ਨੇ, ਜਿਹੜੇ ਵੋਟਰ ਆਪਣੇ ਲੀਡਰ ਨੂੰ ਪਿਆਰ ਕਰਦੇ ਨੇ, ਅਸੀਂ ਕਹਿੰਦੇ ਟਿਕਟ ਉਹਨਾਂ ਨੂੰ ਦਿੱਤੀ ਜਾਵੇ। ਦੇਖੋ, ਟਿਕਟ ਦੇਣ ਤੋਂ ਪਹਿਲਾਂ ਪਾਰਟੀ ਬਹੁਤ ਕੁਛ ਕਰਦੀ ਹੈ, ਇੱਥੇ ਸਰਵੇ ਹੁੰਦੇ ਨੇ ਤੇ ਆਪਣੇ ਬੰਦੇ ਇੰਟੈਲੀਜੈਂਸ ਰਿਪੋਰਟ ਜਾਂਦੀ ਹੈ ਵੀ ਕਿਹੜਾ ਕਿਹੜਾ ਅੱਗੇ ਜਾ ਰਿਹਾ, ਕਿਹੜੇ ਨੂੰ ਹਾਰ ਰਿਹਾ, ਕਿਹੜਾ ਜਿੱਤ ਰਿਹਾ। ਤੋ ਅਸੀਂ ਇਹ ਚਾਹੁੰਦੇ ਹਾਂ ਵੀ ਦੇਖੋ, ਅੱਜ ਕੱਲ੍ਹ ਜਿਹੜੇ ਕਈ ਲੀਡਰਾਂ ਦੇ ਵਿੱਚ ਮੈਂ ਵੜੀ ਹੋਈ ਹੈ, ਮੈਂ ਦਾ ਮਤਲਬ ਇਹ ਹੈ ਵੀ ਟਿਕਟ ਮੈਨੂੰ ਮਿਲੇ। ਸਮਾਣੇ ਲੋਕ ਸਭਾ ਵਿੱਚ ਨੌ ਹਲਕੇ ਪੈਂਦੇ ਨੇ, ਠੀਕ ਹੈ ਵੀ ਟਿਕਟ ਮੰਗਣਾ, ਪਹਿਲਾਂ ਵੀ ਤੁਹਾਨੂੰ ਮੈਂ ਕਹਿ ਚੁੱਕਿਆ, ਟਿਕਟ ਮੰਗਣਾ ਹਰ ਇੱਕ ਦਾ ਹੱਕ ਬਣਦਾ ਹੈ। ਵੀ ਉਸ ਭਾਈ ਜਿਹੜੀ ਹਾਈ ਕਮਾਨ ਹੈ, ਉਹ ਇਹ ਚਾਹੁੰਦੀ ਹੈ ਵੀ ਜਿਹੜੇ ਕੈਂਡੀਡੇਟ ਨੂੰ ਜਿੱਤਣ ਦਾ ਇੱਥੋਂ ਦਾਅਵੇਦਾਰੀ ਠੋਕ ਰਹੇ ਨੇ, ਨੌ ਬੰਦੇ ਦਾ ਠੋਕ ਰਹੇ ਨੇ, ਜਿੱਤਣਾ ਟਿਕਟ ਇੱਕ ਨੂੰ ਮਿਲੇ, ਜਿੱਤਣਾ ਇੱਕ ਨੇ ਹੈ। ਪਰ ਪਾਰਟੀ ਹਾਈ ਕਮਾਨ ਜੋ ਦੇਖਦੀ ਹੈ ਵੀ ਜਿਹੜੇ ਹਾਲਾਤਾਂ ਦੇ ਵਿੱਚ ਇਸ ਟਾਈਮ ਪਾਰਟੀ ਗੁਜ਼ਰ ਰਹੀ ਹੈ, ਉਹਨਾਂ ਹਾਲਾਤਾਂ ਨੂੰ ਦੇਖਦੇ ਹੋਏ ਪਾਰਟੀ ਕੋਈ ਇਹੋ ਜਿਹਾ ਫੈਸਲਾ ਗਲਤ ਨਹੀਂ ਕਰੂਗੀ ਵੀ ਕੱਲ੍ਹ ਨੂੰ ਉਹਨੂੰ ਝੱਲਣਾ ਪਵੇ। ਮੈਂ ਤਾਂ ਇਹ ਸੋਚਦਾ ਵੀ ਜਿੰਨੇ ਵੀ ਆਪਣੇ ਇੱਥੇ ਆਪਣੇ ਲੋਕ ਸਭਾ ਹਲਕੇ ਦੇ ਪਟਿਆਲੇ ਦੇ ਲੋਕ ਨੇ, ਸਾਰੇ ਵੋਟਰ ਨੇ, ਵੋਟਰਾਂ ਦੀ ਰਾਏ ਸਾਨੂੰ ਮਿਲ ਚੁੱਕੀ ਹੈ। ਵੋਟਰ ਜਿਹੜੇ ਕੈਂਡੀਡੇਟ ਨੂੰ ਪਿਆਰ ਕਰਦੇ ਨੇ, ਉਸ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਵੇ, ਤਾਂ ਕਿ ਜਿਹੜੀ ਇਹ ਕਾਂਗਰਸ ਦੀ ਪਹਿਲਾਂ ਵੀ ਸੀਟ, ਕਾਂਗਰਸ ਦੀ ਪਹਿਲਾਂ ਵੀ ਮਹਾਰਾਣੀ ਸਾਹਿਬ ਕਾਂਗਰਸ ਸੀਟ ਦੀ, ਹੁਣ ਬੀਜੇਪੀ ਚਲੇ ਗਏ। ਤਾਂ it ਮੀਨ ਜੇ ਲੋਕਾਂ ਨੇ ਪਿਆਰ ਦਿਖਾਇਆ ਕਾਂਗਰਸ ਪਾਰਟੀ ਪ੍ਰਤੀ, ਅੱਜ ਵੀ ਕਾਂਗਰਸ ਪਾਰਟੀ ਪਿਆਰ ਹੈ। ਫਿਰ ਜਿਹੜੇ ਲੀਡਰ ਨੇ ਮੇਨ ਨੇ, ਲੋਕਾਂ ਨੂੰ ਆਪਣੀ ਮੈਂ ਪਰਵਾਹ ਛੱਡ ਕੇ ਸਾਰੇ ਨੌ ਦੇ ਨੌ ਹਲਕਿਆਂ ਦੇ ਜਿਹੜੇ ਕਿ ਆਪਣਾ ਚੇਅਰਮੈਨ ਨੇ ਜਾਂ ਤੁਹਾਡੇ ਹਲਕਾ ਇੰਚਾਰਜ ਨੇ, ਉਹ ਇੱਕ ਪਲੇਟਫਾਰਮ ਤੇ ਇਕੱਠੇ ਹੋਣ, ਜਿਹੜੇ ਵੀ ਕੈਂਡੀਡੇਟ ਟਿਕਟ ਮਿਲਦੀ ਹੈ ਉਹਦਾ ਸਾਥ ਦੇਣ। ਸਾਨੂੰ ਨੁਕਸਾਨ ਕਿਉਂ ਹੁੰਦਾ ਟਿਕਟ ਦਾ? ਕਾਂਗਰਸ ਪਾਰਟੀ ਨੂੰ ਅੱਜ ਤੱਕ ਹਰਾਉਣ ਵਾਲਾ ਕੋਈ ਜੰਮਿਆ ਨਹੀਂ। ਕਿਉਂ ਹਰਾਉਂਦੇ? ਸਾਡੇ ਲੀਡਰ ਹਰਾਉਂਦੇ ਨੇ ਆਪ। ਕਿਉਂ ਹਰਾਉਂਦੇ ਨੇ? ਉਹਨਾਂ ਵਿੱਚ ਮੈਂ ਵੜੀ ਹੋਈ ਹੈ। ਕਿਉਂ ਵੜੀ ਹੈ? ਵੀ ਟਿਕਟ ਸਾਨੂੰ ਮਿਲੇ। ਕਿਉਂ? ਤੁਸੀਂ ਸਿੱਖਿਆ ਵੀ ਰਾਜ ਕਰਨਾ ਹੈ, ਹੋਰ ਵੀ ਇੱਥੇ ਆ ਨਹੀਂ ਸਕਦਾ। ਹੁਣ ਕਈ ਵੀਡੀਓ 'ਚ ਸੁਣਦੇ ਆ ਵੀ ਧਰਮਾਂ ਨੂੰ ਟਿਕਟ ਨਾ ਮਿਲੇ, ਕੋਈ ਬਾਹਰਲੇ ਜ਼ਿਲ੍ਹੇ 'ਚੋਂ ਬੰਦਾ ਇੱਥੇ ਟਿਕਟ ਨਾ ਮਿਲੇ, ਕਿਉਂ ਇੱਥੇ ਆ ਨਹੀਂ ਸਕਦੇ? ਇਹ ਵੀ ਹੋ ਸਕਦਾ ਪਹਿਲਾਂ ਇੱਥੋਂ ਇਲੈਕਸ਼ਨ ਲੜੇ ਹੋਣ ਉਹ, ਪਹਿਲਾਂ ਵੀ ਲੋਕ ਉਹਨਾਂ ਨੂੰ ਪਿਆਰ ਕਰਦੇ ਹੋਣ, ਕਿਸੇ ਹੋਰ ਹਲਕੇ ਦੇ ਕਿਸੇ ਬੰਦੇ ਨੇ ਕਿਤੇ ਆਪਣਾ ਵਿਕਾਸ ਕੀਤਾ ਹੋਵੇ, ਉਹ ਦੂਜੇ ਹਲਕੇ ਵਿੱਚ ਲੋਕ ਚਾਹੁੰਦੇ ਸਾਡੇ ਵੀ ਵਿਕਾਸ ਹੋਣਾ ਚਾਹੀਦਾ, ਇਹ ਜ਼ਰੂਰੀ ਹੈ। ਮੈਂ ਇਹੀ ਗੱਲ ਵਾਰ ਵਾਰ ਕਹਿਣਾ ਵੀ ਸਾਰੇ ਬੰਦਿਆਂ ਨੂੰ, ਚਾਹੇ ਵਿੱਚ ਮੈਂ ਵੀ ਹੋਵਾਂ, ਆਪਣੀ ਮੈਂ ਨੂੰ ਤਿਆਗ ਕੇ ਪਾਰਟੀ ਦੇ ਪੱਖ ਦੇ ਨਾਲ ਚੱਲਣਾ ਚਾਹੀਦਾ। ਜਿਹੜੇ ਬੰਦੇ ਨੂੰ ਟਿਕਟ ਪਾਰਟੀ ਦੇਤੀ, ਉਹਦੇ ਨਾਲ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਉਹਨਾਂ ਨਾਲ ਕੰਪੇਨ ਵਿੱਚ ਝੰਡਾ ਚੱਕਣ ਉਹ ਵੀ, ਤਾਂ ਕਿ ਆਪਣੀ ਪਾਰਟੀ ਮਜ਼ਬੂਤ ਹੋ ਸਕੇ। ਪਹਿਲਾਂ ਸਾਨੂੰ ਜਿਹੜੇ ਆਪਣੇ ਲੀਡਰ ਨੇ ਉਹਨਾਂ ਦੀ ਆਪਸੀ ਫੁੱਟਬੰਦੀ ਆਪਾਂ ਪਹਿਲਾਂ ਇਲੈਕਸ਼ਨ ਵਿੱਚ ਦੇਖ ਚੁੱਕਿਆ ਮੈਂ, ਇਲੈਕਸ਼ਨ ਵਿੱਚ ਕਈ ਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ ਕਾਂਗਰਸ ਪਾਰਟੀ ਦੀਆਂ। ਕਿਉਂ ਹੋਈਆਂ? ਲੀਡਰਾਂ ਦੀ ਘਾਟ ਕਾਰਨ। ਜੇ ਲੀਡਰ ਸਹੀ ਹੁੰਦੇ ਤਾਂ ਦੇਖੋ, ਲੀਡਰ ਭੱਜਦਾ ਹੈ, ਵਰਕਰ ਤਾਂ ਭੱਜਦਾ ਨਹੀਂ। ਵਰਕਰ ਅੱਜ ਵੀ ਉੱਥੇ ਸਟੈਂਡ ਕਰਦਾ ਹੈ।
ਲੀਡਰ ਕੌਣ ਬਣਾਉਂਦਾ, ਕੌਣ ਹੈ? ਵਰਕਰ। ਵਰਕਰ ਹੀ ਕੱਲ੍ਹ ਨੂੰ ਗਲੀ ਮੁਹੱਲੇ 'ਚ ਘੁੰਮਣਾ ਹੈ, ਲੀਡਰ ਤਾਂ ਘੁੰਮਦਾ ਨਹੀਂ, ਵਰਕਰ ਘੁੰਮਣਗੇ। ਘਰ ਘਰ ਜਾਣਾ, ਡੋਰ ਡੋਰ ਵੋਟ ਮੰਗਣੀ, ਕੋਈ ਪੰਪਲੇਟ ਵੰਡਣਾ, ਕੋਈ ਐਡਵਰਟਾਈਜ਼ਮੈਂਟ ਕਰਨੀ ਪਾਰਟੀ ਦੀ, ਕਾਂਗਰਸ ਪਾਰਟੀ ਦੀ, ਸਾਡੀ ਕੀ ਦੇਣ ਹੈ ਪਾਰਟੀ ਨੂੰ, ਅਸੀਂ ਕੀ ਮੂੰਹ ਨਾਲ ਲੈ ਕੇ ਜਾਵਾਂਗੇ? ਜੇ ਸਾਨੂੰ ਕੋਈ ਦੇਣ ਮਿਲੂਗੀ ਕੱਲ੍ਹ ਨੂੰ, ਹੁਣ ਜੇ ਦੁਬਾਰੇ ਫਿਰ ਇਹੀ ਕੰਮ ਹੋ ਗਿਆ, ਅਸੀਂ ਕਿੱਥੋਂ ਵੋਟ ਮੰਗਾਂਗੇ ਜੀ? ਲੀਡਰ ਤਾਂ ਘਰ ਘਰ ਜਾ ਕੇ ਵੋਟ ਮੰਗਦਾ ਨਹੀਂ। ਲੀਡਰ ਨੇ ਤਾਂ ਇੱਕ ਵਾਰੀ ਸ਼ਹਿਰ 'ਚ ਆਉਣਾ ਹੈ, ਇੱਕ ਰੈਲੀ ਹੋਣੀ ਹੈ, ਉਹਨੇ ਸੰਬੋਧਨ ਕਰਕੇ ਚਲੇ ਜਾਣਾ ਹੈ। ਵੋਟ ਤਾਂ ਵਰਕਰ ਨੇ ਮੰਗਣੀ ਨਾ, ਵਰਕਰ ਹੀ ਲੀਡਰ ਨੂੰ ਬਣਾਉਂਦੇ ਨੇ, ਲੀਡਰ ਦਾ ਵੀ ਫਰਜ਼ ਬਣਦਾ ਹੈ। ਹੁਣ 3-4 ਸਾਲ ਤੋਂ ਨਵਾਂ ਰਿਵਾਜ ਚੱਲ ਪਿਆ, ਅੱਜ ਬੀਜੇਪੀ ਵਗ ਗਿਆ ਜੀ, ਫਿਰ ਆਮ ਆਦਮੀ ਵਗ ਗਿਆ, ਫਿਰ ਕਾਂਗਰਸ ਵਗ ਗਿਆ ਜੀ। ਇਹ ਸਾਰਾ ਕੁਝ ਦੇਖਦੇ ਕੱਲ੍ਹ ਨੂੰ ਫਿਰ ਵਰਕਰ ਵੀ ਹੋ ਜਾਣਗੇ ਜੀ। ਮੈਂ ਇਹੀ ਸਾਰਿਆਂ ਨੂੰ ਬੇਨਤੀ ਕਰਦਾ ਕਾਂਗਰਸ ਸਾਡੀ ਕਮਾਨ ਨੂੰ ਵੀ ਇੱਕ ਚੰਗੇ ਲੀਡਰ ਨੂੰ, ਚੰਗੀ ਸੋਚ ਵਾਲੇ ਨੂੰ, ਚੰਗੇ ਵਿਕਾਸ ਵਾਲੇ ਨੂੰ, ਜਿਹੜਾ ਇੱਥੇ ਲੋਕਾਂ ਦੀ ਸੁਣ ਸਕੇ, ਤਾਂ ਕਿ ਆਪਾਂ ਐਮਪੀ ਦੇ ਇਲੈਕਸ਼ਨ ਦੇ ਆਧਾਰ ਦੇ ਉੱਪਰ ਆਪਾਂ ਕੱਲ੍ਹ ਨੂੰ ਵਿਧਾਨ ਸਭਾ ਪੰਜਾਬ ਦੀ ਸਰਕਾਰ ਸਾਡੀ ਕਾਂਗਰਸ ਪਾਰਟੀ ਦੀ ਬਣ ਸਕੇ। ਹੁਣ ਵੀ ਅਸੀਂ ਚਾਹੁੰਦੇ ਹਾਂ ਐਮਪੀ ਇਲੈਕਸ਼ਨ ਦੇ ਵਿੱਚ 13 13 ਸੀਟਾਂ ਸਾਡੀ ਕਾਂਗਰਸ ਪਾਰਟੀ ਨੂੰ ਮਿਲਣ, ਤਾਂ ਕਿ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਅਸੀਂ ਪ੍ਰਧਾਨ ਮੰਤਰੀ ਸਾਡੇ ਰਾਹੁਲ ਗਾਂਧੀ ਜੀ ਨੂੰ ਬਣਾਈਏ, ਤਾਂ ਜਿਹੜੀਆਂ ਸਾਡੇ ਮੈਨੀਫੈਸਟੋ ਦੇ ਵਿੱਚ ਜਿਹੜੇ ਅਸੀਂ ਵਾਅਦੇ ਕੀਤੇ ਨੇ, ਉਹ ਵਾਅਦੇ ਪੂਰੇ ਕਰਕੇ ਅਸੀਂ ਕੱਲ੍ਹ ਨੂੰ ਜਿੰਨੀਆਂ ਸਟੇਟਾਂ ਨੇ ਆਪਣੀਆਂ ਹਿੰਦੁਸਤਾਨ ਦੀਆਂ, ਸਾਰੇ ਸਟੇਟਾਂ ਦੇ ਵਿੱਚ ਅਸੀਂ ਆਪਣੀ ਕਾਂਗਰਸ ਸਰਕਾਰ ਬਣਾਈਏ।
ਟਿੰਕਾ ਜੀ, ਜੇ ਮੈਂ ਦੀ ਗੱਲ ਕਰੀਏ ਤਾਂ ਮੈਂ ਜਿਹੜੀ ਤੁਸੀਂ ਆਪਣੀ ਆਪਣੀ ਡਫਲੀ ਵਜਾਉਂਦੇ ਨੇ, ਇਸ ਤੇ ਕੀ ਕਹੋਗੇ?
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ ਪ੍ਰਿੰਸ ਜੀ, ਉਹਦੇ ਸਮਾਣੇ 10 ਤੋਂ 12 ਧੜੇ ਬਣ ਚੁੱਕੇ ਨੇ। ਉਹਨੂੰ ਇਹੀ ਚੀਜ਼ ਲਾ ਲਓ, ਇਸ 9 ਦੇ 9 10 ਥੜਿਆਂ ਨੂੰ ਇੱਕ ਚੰਗਾ ਲੀਡਰ ਹੀ ਇਕੱਠਾ ਕਰ ਸਕਦਾ ਹੈ, ਨਾ ਕਿ ਪੁਰਾਣੇ ਲੀਡਰ ਪੁਰਾਣੇ। ਜਿਹੜਾ ਇੱਕ ਚੰਗਾ ਲੀਡਰ ਆਊਗਾ, ਚੰਗੀ ਸੋਚ ਵਾਲਾ ਲੀਡਰ ਆਊਗਾ, ਉਹ ਅੱਜ ਲਾ ਲਓ ਜੀ ਪੁਰਾਣੇ ਜਿਹੜੇ ਲੀਡਰ ਨੇ ਅੱਜ ਤੋਂ ਜਿਹੜੇ ਮੇਰੇ ਤੋਂ ਮੈਂ ਅੱਜ ਲੱਗਿਆ ਹੋਇਆ, ਮੇਰੇ ਤੋਂ 20-50 ਸਾਲ ਪਹਿਲਾਂ ਨੇ ਜਿਹੜੇ ਜੱਦੀ ਕਾਂਗਰਸੀ ਨੇ, ਅਸੀਂ ਜੱਦੀ ਕਾਂਗਰਸੀ ਹਾਂ, ਸਾਡੇ ਪੁਰਖਾਂ ਵਾਲੇ ਕਾਂਗਰਸੀ ਨੇ, ਸਾਡੇ ਬਹੁਤ ਸੰਤ ਰਾਮ ਸਿੰਗਲਾ ਜੀ ਇੱਥੋਂ ਪਹਿਲਾਂ ਇਲੈਕਸ਼ਨ ਲੜ ਚੁੱਕੇ ਨੇ। ਇਹ ਕਹਿਣਾ ਚਾਹੁੰਦਾ ਵੀ ਜੇ ਇੱਕ ਚੰਗਾ ਲੀਡਰ ਇੱਥੇ ਆਪਣੇ ਹਲਕੇ ਸਮਾਣੇ ਦੇ ਵਿੱਚ ਜਾਂ ਲੋਕ ਸਭਾ ਸੀਟ ਲੜਦਾ ਹੈ, ਉਹ ਜਿੰਨੇ ਗਰੁੱਪ ਨੇ ਸਾਫ ਸੁਥਰਾ ਬੰਦਾ ਇਕੱਠਾ ਕਰ ਸਕਦਾ, ਨਾ ਕਿ ਜਿਹੜੇ ਬੰਦੇ ਹੁਣ ਮੈਂ ਵਾਲਾ ਬੰਦਾ ਇਕੱਠਾ ਕਰ ਸਕਦਾ। ਜਿਹੜਾ ਨਿਊਟਰਲ ਹੋਊਗਾ, ਇਸ ਗੱਲ ਤੋਂ ਪਰੇ ਹੋਊਗਾ, ਕਾਂਗਰਸ ਪਾਰਟੀ ਬਾਰੇ ਸੋਚਦਾ ਹੋਊਗਾ। ਅੱਜ ਤਾਂ ਇੱਕੋ ਸਾਡਾ ਨਿਸ਼ਾਨਾ ਚਾਹੀਦਾ ਵੀ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਥੜੇ ਦੇ ਇਕੱਠੇ ਹੋ, ਕਾਂਗਰਸ ਪਾਰਟੀ ਜਿੱਤੇ ਹੋਣਾ ਆਪਾਂ ਨੇ। ਸਾਡਾ ਇਹ ਨਾ ਦੇਖੋ ਵੀ ਟਿਕਟ ਮੈਨੂੰ ਮਿਲਣੀ ਹੈ, ਟਿਕਟ ਦੇਖੋ ਕਿਹਨੂੰ ਮਿਲਣੀ ਹੈ, ਜਿਹਨੂੰ ਟਿਕਟ ਦੇਤੀ। ਸਾਡਾ ਇੱਕੋ ਟਾਰਗੇਟ ਹੋਵੇ, ਇੱਕ ਪਲੇਟਫਾਰਮ, ਇੱਕ ਨਿਸ਼ਾਨਾ, ਕਾਂਗਰਸ ਪਾਰਟੀ ਜਿੰਦਾਬਾਦ।
ਧੰਨਵਾਦ ਟਿੰਕਾ ਜੀ। ਸੋ ਤੁਸੀਂ ਦੇਖ ਹੀ ਸਕਦੇ ਹੋ, ਟਿੰਕਾ ਗਾਜੇਵਾਸ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ ਸਾਨੂੰ ਜਿਹੜਾ ਕੋਈ ਵੀ ਲੀਡਰ ਮਿਲੇ, ਹਾਈ ਕਮਾਂਡ ਕੋਈ ਚੰਗਾ ਲੀਡਰ ਭੇਜੇ ਜਿਹਦੇ ਨਾਲ ਅਸੀਂ ਲੱਗ ਕੇ ਲੋਕਾਂ ਦੇ ਕੋਲ ਜਾ ਸਕੀਏ। ਸੋ ਇਹ ਤਾਂ ਨਤੀਜਾ ਆਉਣ ਵਾਲੇ ਦਿਨਾਂ 'ਚ ਹੀ ਦੇਖਣ ਨੂੰ ਮਿਲੇਗਾ ਕੀ ਨਿਕਲ ਕੇ ਸਾਹਮਣੇ ਰਿਜ਼ਲਟ ਆਉਂਦੇ ਨੇ ਤੇ ਪਾਰਟੀ ਹਾਈ ਕਮਾਂਡ ਕਿਸ ਨੂੰ ਸਾਹਮਣੇ ਲਿਆਂਦੀ ਹੈ। ਸਮਾਣਾ ਤੋਂ ਪ੍ਰਿੰਸ ਕੁਮਾਰ ਦੀ ਖਾਸ ਰਿਪੋਰਟ, public Samana news.